ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਜ਼ਿਲ੍ਹਾ ਨਵਾਂਸ਼ਹਿਰ ਵਿਖੇ ਜ਼ਿਲ੍ਹਾ ਪੱਧਰੀ ਸਮਾਗਮ ਵਿੱਚ ਕੈਬਨਿਟ ਮੰਤਰੀ ਪੰਜਾਬ ਹਰਜੋਤ ਸਿੰਘ ਬੈਂਸ, ਸੰਸਦ ਮੈਂਬਰ ਸ਼੍ਰੀ ਅਨੰਦਪੁਰ ਸਾਹਿਬ ਤੋਂ ਮਲਵਿੰਦਰ ਸਿੰਘ ਕੰਗ, ਐਸਸੀ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜੀ ਸਮੇਤ ਵੱਖ-ਵੱਖ ਹਲਕਿਆਂ ਦੇ ਵਿਧਾਇਕ ਸਮੇਤ ਆਪ ਆਗੂ, ਸਰਪੰਚ, ਪੰਚ, ਵੱਖ-ਵੱਖ ਹਲਕਿਆਂ ਦੇ ਕੌਂਸਲਰ ਇਸ ਸਮਾਗਮ ਦੌਰਾਨ ਪਹੁੰਚ ਰਹੇ ਹਨ। ਇਸ ਮੌਕੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਅਤੇ ਸੰਸਦ ਮੈਂਬਰ ਮਲਵਿੰਦਰ ਸਿੰਘ ਨੇ ਕਿਹਾ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਹਿੰਦ ਦੇ ਤਹਿਤ ਲਗਾਤਾਰ ਪੰਜਾਬ ਸਰਕਾਰ ਦੇ ਵੱਲੋਂ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਅੱਜ ਸਹੁੰ ਵੀ ਚੁੱਕੀ ਗਈ ਹੈ ਕਿ ਨਸ਼ਿਆਂ ਦੀ ਇਸ ਲੜਾਈ ਵਿੱਚ ਸਾਰੇ ਵੱਧ ਤੋਂ ਵੱਧ ਸਹਿਯੋਗ ਕਰਨ ਤੇ ਉਹਨਾਂ ਕਿਹਾ ਕਿ ਨਸ਼ਾ ਤਸਕਰਾਂ ਬਾਰੇ ਜਾਣਕਾਰੀ ਦੇਣ ਵਾਲੇ ਦਾ ਨਾਮ ਗੁਪਤ ਰੱਖਿਆ ਜਾਵੇਗਾ।
ਗੱਲ ਇਹ ਆ ਵੀ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਮਾਨ ਸਾਹਿਬ ਨੇ ਬਿਫੋਰ ਇਲੈਕਸ਼ਨ ਤੋਂ ਅਸੀਂ ਇਹ ਵਾਅਦਾ ਕੀਤਾ ਸੀ, ਜਿਹੜਾ ਨਸ਼ਿਆਂ ਨੂੰ ਲੈ ਕੇ ਹਰੇਕ ਪਾਰਟੀ ਨੇ ਰਾਜਨੀਤੀ ਕੀਤੀ ਹੈ, ਆਮ ਆਦਮੀ ਪਾਰਟੀ ਕੰਕਰੀਟ ਤਰੀਕੇ ਨਾਲ ਖਤਮ ਕਰੂ। ਔਰ ਉਸ ਖਾਤਮੇ ਨੂੰ ਵਾਸਤੇ ਹੀ ਯੁੱਧ ਨਸ਼ਿਆਂ ਵਿਰੁੱਧ ਬਹੁਤ ਵੱਡੀ ਲੜਾਈ, ਕਿਉਂਕਿ ਇਹ ਵਾਰ ਅਗੇਂਸਟ ਡਰੱਗ ਹੈ, ਛੋਟੀ ਮੋਟੀ ਗੱਲ ਨਹੀਂ, ਜਿਹਦੇ 'ਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਹਰੇਕ ਜ਼ਿਲ੍ਹੇ 'ਚ ਹਰੇਕ ਬੰਦੇ ਨੂੰ, ਹਰੇਕ ਪਿੰਡ ਦੇ ਪਤਵੰਤੇ ਨੂੰ, ਹਰੇਕ ਸਤਿਕਾਰਯੋਗ ਜਿਹੜਾ ਪੰਜਾਬੀ ਉਹਨੂੰ ਇਨਵੋਲਵ ਕਰੀਏ। ਔਰ ਸਾਨੂੰ ਲੋੜ ਹੈ, ਚਾਹੇ ਉਹ ਮੀਡੀਆ ਦਾ, ਚਾਹੇ ਸਰਪੰਚ ਹੈ, ਚਾਹੇ ਕੋਈ ਕਾਉਂਸਲਰ ਹੈ। ਉਸ ਸਿਲਸਿਲੇ 'ਚ ਸਾਡੇ ਸਤਿਕਾਰਯੋਗ ਮੰਤਰੀ ਸਾਹਿਬ ਨਵੇਂ ਸ਼ਹਿਰ ਆਏ ਸੀ। ਸੋ ਸਾਡਾ ਮਕਸਦ ਹੈ ਕਿ ਪੰਜਾਬ ਨੂੰ ਡਰੱਗ ਫ੍ਰੀ ਬਣਾਉਣਾ, ਨੌਜਵਾਨਾਂ ਨੂੰ ਬਚਾਉਣਾ, ਪੰਜਾਬ ਦਾ ਬਿਹਤਰ ਭਵਿੱਖ। ਉਸ ਏਜੰਡੇ ਤੇ ਆਮ ਆਦਮੀ ਪਾਰਟੀ ਸਰਕਾਰ ਕੰਮ ਕਰ ਰਹੀ ਹੈ।
ਪੰਜਾਬ ਗੁਰੂਆਂ, ਪੀਰਾਂ ਅਤੇ ਫਕੀਰਾਂ ਦੀ ਧਰਤੀ ਹੈ। ਇਸ ਲਈ ਧਰਤੀ, ਵਾਤਾਵਰਣ ਅਤੇ ਪਾਣੀਆਂ ਨੂੰ ਬਚਾਉਣਾ ਸਾਡਾ ਸਾਰਿਆਂ ਦਾ ਮੁੱਢਲਾ ਤੇ ਨਿੱਜੀ ਫਰਜ਼ ਹੈ। ਇਹ ਵਿਚਾਰ ਹਰਿਆਣਾ ਤੇ ਕੇਂਦਰ ਦੀਆਂ ਸਰਕਾਰ ਵੱਲੋਂ ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਨ ਦੀਆਂ ਕੋਝੀਆਂ ਸਾਜ਼ਿਸ਼ਾਂ ਘੜਨ ਲਈ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਨ ਮੌਕੇ chairman market committee Mansa Gurpreet Singh Bhullar, chairman ਜ਼ਿਲ੍ਹਾ ਯੋਜਨਾ committee Charanjit Singh Ankawali, chairman market committee Bhikhi Varinder Soni ਅਤੇ ਚੇਅਰਮੈਨ ਮਾਰਕੀਟ ਕਮੇਟੀ ਬੁਢਲਾਡਾ ਸਤੀਸ਼ ਸਿੰਗਲਾ ਨੇ ਪ੍ਰਗਟਾਏ।
ਹਾਂਜੀ ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪੰਜ ਦਰਿਆਵਾਂ ਦੇ ਨਾਂ ਤੇ ਸਾਰੇ ਇੰਡੀਆ ਦੇ ਵਿੱਚ ਸਾਡਾ ਇੱਕ ਪੰਜਾਬ ਪੰਜ ਦਰਿਆਵਾਂ ਦੇ ਨਾਂ ਤੇ ਪੰਜਾਬ ਬਣਿਆ, ਪਰ ਜਦੋਂ ਇੱਥੇ ਹੜ੍ਹ ਆਉਂਦੇ ਨੇ ਸਭ ਤੋਂ ਵੱਧ ਨੁਕਸਾਨ ਸਾਡੇ ਪੰਜਾਬ ਦਾ ਹੁੰਦਾ ਹੈ, ਭਾਵੇਂ ਫਸਲ ਦਾ ਹੋਵੇ, ਜਾਨੀ ਨੁਕਸਾਨ ਹੋਵੇ, ਮਾਲੀ ਹੋਵੇ, ਘਰਾਂ ਦਾ ਹੋਵੇ। ਇਸ ਲਈ ਅਸੀਂ ਚਾਹੁੰਦੇ ਹਾਂ ਜੋ ਸਾਡਾ ਪਹਿਲਾਂ ਪਾਣੀ ਘੱਟ ਹੈ ਔਰ ਹੇਠਲਾ ਪਾਣੀ ਜ਼ਹਿਰ ਬਣਦਾ ਜਾ ਰਿਹਾ ਹੈ। ਸਾਡਾ ਪੰਜਾਬ ਇੱਕ ਖੇਤੀ ਸੂਬਾ ਹੈ ਜਿਹਨੇ ਸਾਰੇ ਇੰਡੀਆ ਨੂੰ ਅੰਨ ਦਿੱਤਾ ਹੈ, ਉਹ ਔਰ ਕੇਂਦਰ ਦਾ ਸਾਰਾ ਭਰਪੂਰ ਭੰਡਾਰ ਭਰਿਆ ਹੈ। ਇਸ ਲਈ ਅਸੀਂ ਚਾਹੁੰਦੇ ਹਾਂ ਵੀ ਇਹਦਾ ਪਾਣੀ ਇੱਕ ਬੂੰਦ ਵੀ ਅਸੀਂ ਬਾਹਰ ਨਹੀਂ ਜਾਣ ਦੇਵਾਂਗੇ। ਜੋ ਸਾਡੀ ਪੰਜਾਬ ਸਰਕਾਰ ਦਾ ਫੈਸਲਾ ਹੈ, ਸਾਡੇ ਐਮਐਲਏ ਸਾਹਿਬ ਦਾ ਫੈਸਲਾ ਹੈ ਵੀ ਅਸੀਂ ਜੋ ਮਰਜ਼ੀ ਹੋ ਜੇ ਇਹਦਾ ਪਾਣੀ ਹਰਿਆਣੇ ਨੂੰ ਨਹੀਂ ਜਾਣ ਦੇਵਾਂਗੇ, ਕਿਉਂਕਿ ਇਹ ਪੰਜਾਬ ਦੇ ਅੰਦਰ ਸਭ ਤੋਂ ਵੱਧ ਜੀਰੀ ਲੱਗਦੀ ਹੈ, ਜਿਹਨੂੰ ਪਾਣੀ ਦੀ ਵੱਧ ਲੋੜ ਹੈ। ਇਹੀ ਮੈਂ ਕਹਿਣਾ ਚਾਹੁੰਦਾ। ਬਹੁਤ ਬਹੁਤ ਧੰਨਵਾਦ।
Mohali Senior Citizens Association Mohali ਵੱਲੋਂ ਸਮਾਰਟ ਵੰਡਰ ਸਕੂਲ ਸੈਕਟਰ ਇਕਹੱਤਰ ਵਿਖੇ ਇੱਕ ਸ਼ਾਨਦਾਰ ਸੰਗੀਤਕ ਸ਼ਾਮ ਦਾ ਆਯੋਜਨ ਕੀਤਾ ਗਿਆ। ਇਹ ਪ੍ਰੋਗਰਾਮ ਪ੍ਰਸਿੱਧ ਪੰਜਾਬੀ ਕਵੀ ਸ਼ਿਵ ਬਟਾਲਵੀ ਨੂੰ ਸ਼ਰਧਾਂਜਲੀ ਵਜੋਂ ਆਯੋਜਿਤ ਕੀਤਾ ਗਿਆ ਸੀ, ਜਿਨ੍ਹਾਂ ਦੀ ਬਰਸੀ ਛੇ ਮਈ ਨੂੰ ਆਉਂਦੀ ਹੈ। ਪ੍ਰੋਗਰਾਮ ਦਾ ਮੁੱਖ ਆਕਰਸ਼ਣ ਪ੍ਰਸਿੱਧ ਗਾਇਕ ਸ਼੍ਰੀ ਆਰ ਡੀ ਕੈਲੇ ਦੁਆਰਾ ਪੇਸ਼ ਕੀਤਾ ਗਿਆ, ਜਿਨ੍ਹਾਂ ਨੇ ਸ਼ਿਵ ਬਟਾਲਵੀ ਦੇ ਸੱਤਰ ਤੋਂ ਵੱਧ ਗੀਤਾਂ ਦੀ ਰਚਨਾ ਕੀਤੀ ਹੈ। ਪ੍ਰੋਗਰਾਮ ਦਾ ਆਗਾਜ਼ ਸ਼੍ਰੀਮਤੀ ਅਵਤਾਰ ਕੌਰ ਦੁਆਰਾ ਇੱਕ ਸ਼ਬਦ ਨਾਲ ਪੇਸ਼ ਕੀਤਾ ਗਿਆ, ਜਿਸ ਤੋਂ ਬਾਅਦ S S Nayyar, Guldeep Singh, R K Gupta, S P Duggal, doctor I S Kang, Vijay Chaturvedi, Nirmaljit Singh, Shrimati Promila Singh ਅਤੇ ਹਰਜਿੰਦਰ ਸਿੰਘ ਦੁਆਰਾ ਗਾਏ ਗਏ ਗੀਤਾਂ ਨੂੰ ਪੇਸ਼ ਕੀਤਾ ਗਿਆ। ਮਿਤੀ ਤਿੰਨ ਦਸੰਬਰ ਦੋ ਹਜ਼ਾਰ ਚੌਵੀ ਨੂੰ ਸਰਕਾਰੀ ਆਈਟੀਆਈ ਲੜਕੇ ਪਠਾਨਕੋਟ ਦੇ ਪ੍ਰਿੰਸੀਪਲ ਸੁਭਾਸ਼ ਚੰਦਰ ਵੱਲੋਂ ਆਪਣੇ ਅਹੁਦੇ ਦੀ ਸ਼ਰੇਆਮ ਦੁਰਵਰਤੋਂ ਕਰਦਿਆਂ ਤਮਾਮ ਨਿਯਮਾਂ ਦੀ ਉਲੰਘਣਾ ਕਰਕੇ ਸੰਸਥਾ ਵਿੱਚ ਕਿਸੇ ਦੂਜੇ ਸੰਸਥਾ ਦੀ ਇੰਗਲਿਸ਼ ਅਧਿਆਪਕ ਸ਼੍ਰੀਮਤੀ ਸੁਰੇਸ਼ ਬਾਲਾ ਦਾ ਜਨਮ ਦਿਨ ਬੜੀ ਧੂਮਧਾਮ ਨਾਲ ਮਨਾਇਆ ਗਿਆ ਸੀ, ਜਿਸ ਦੌਰਾਨ ਪਾਰਟੀ ਵਿੱਚ ਸ਼ਾਮਲ ਸਟਾਫ ਮੈਂਬਰਾਂ ਦੀ ਸੇਵਾ ਚਾਕਰੀ ਵਿੱਚ ਸੰਸਥਾ ਦੇ ਸਿੱਖਿਆਰਥੀਆਂ ਨੂੰ ਲਗਾਇਆ ਗਿਆ ਸੀ, ਜਿਸ ਸੰਬੰਧੀ ਸੰਸਥਾ ਦੇ ਕਰਮਚਾਰੀ ਸਰਬਜੀਤ ਸਿੰਘ ਵੱਲੋਂ ਪੁਖਤਾ ਸਬੂਤਾਂ ਸਮੇਤ ਡਾਇਰੈਕਟਰ ਤੇ ਪ੍ਰਿੰਸੀਪਲ ਸਕੱਤਰ ਤਕਨੀਕੀ ਸਿੱਖਿਆ ਤੇ ਉਦਯੋਗਿਕ ਸਿਖਲਾਈ ਵਿਭਾਗ ਪੰਜਾਬ ਦੇ ਨਾਲ ਨਾਲ ਮੁੱਖ ਮੰਤਰੀ ਪੰਜਾਬ ਨੂੰ ਈਮੇਲ ਰਾਹੀਂ ਸ਼ਿਕਾਇਤ ਭੇਜ ਕੇ ਦੋਸ਼ੀ ਅਧਿਕਾਰੀ ਵਿਰੁੱਧ ਕਾਰਵਾਈ ਦੀ ਮੰਗ ਕੀਤੀ ਸੀ, ਪਰੰਤੂ ਵਿਭਾਗ ਵੱਲੋਂ ਕੋਈ ਵੀ ਕਾਰਵਾਈ ਅਮਲ ਵਿੱਚ ਨਾ ਲਿਆਉਣ ਕਰਕੇ ਇਸ ਸੰਬੰਧੀ ਮੁੜ ਮਿਤੀ ਅਠਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਇੱਕ ਈਮੇਲ ਯਾਦ ਪੱਤਰ ਵੀ ਭੇਜਿਆ ਗਿਆ ਸੀ, ਪਰੰਤੂ ਵਿਭਾਗ ਪੰਜ ਮਹੀਨੇ ਬੀਤ ਜਾਣ ਦੇ ਬਾਵਜੂਦ ਵਿਭਾਗ ਦੋਸ਼ੀ ਵਿਰੁੱਧ ਕੋਈ ਵੀ ਸਾਰਥਿਕ ਕਾਰਵਾਈ ਕਰਨ ਵਿੱਚ ਬੁਰੀ ਤਰ੍ਹਾਂ ਫੇਲ ਰਿਹਾ। ਅਕਾਲੀ ਆਗੂ ਸ਼੍ਰੀ ਪੁਰਖਾਲਵੀ ਨੇ ਮੀਡੀਆ ਨੂੰ ਸਬੂਤ ਵਜੋਂ ਵੀਡੀਓ ਕਲਿੱਪ ਦਿਖਾਉਂਦਿਆਂ ਕਿਹਾ ਕਿ ਵਿਭਾਗ ਵਿੱਚ ਤਮਾਮ ਅਧਿਕਾਰੀ ਭ੍ਰਿਸ਼ਟਾਚਾਰ ਵਿੱਚ ਲਿਪਤ ਹੋਣ ਕਰਕੇ ਸਾਰੇ ਹਮਾਮ ਵਿੱਚ ਨੰਗੇ ਹਨ, ਜਿਸ ਕਾਰਨ ਪੀੜਤਾ ਵੱਲੋਂ ਕੀਤੀ ਜਾਣ ਵਾਲੀ ਕਿਸੇ ਵੀ ਸ਼ਿਕਾਇਤ ਉੱਤੇ ਕੋਈ ਵੀ ਲੋੜੀਂਦੀ ਕਾਰਵਾਈ ਅਮਲ ਵਿੱਚ ਨਹੀਂ ਆਉਂਦੀ।
ਅੱਜ ਜਿੱਥੇ ਪੰਜਾਬ ਸਰਕਾਰ ਪੰਜਾਬ ਦੇ ਸਕੂਲਾਂ ਦੇ ਵਿੱਚ ਜਾ ਕੇ ਸਿੱਖਿਆ ਕ੍ਰਾਂਤੀ ਦੇ ਨਾਂ ਦੇ ਉੱਤੇ ਢੰਡੋਰਾ ਪਿੱਟ ਰਹੀ ਹੈ, ਉੱਥੇ ਦੂਜੇ ਪਾਸੇ ਸਕੂਲਾਂ ਦੇ ਵਿੱਚ ਜਿੰਨੀਆਂ ਹੋਰ ਵੀ ਸਰਕਾਰੀ ਸੰਸਥਾਵਾਂ ਨੇ, ਉਹਨਾਂ ਦੇ ਵਿੱਚ ਪੜ੍ਹਨ ਵਾਲੇ ਬੱਚਿਆਂ ਨੂੰ ਜਿਹੜੀ ਮਿਆਰੀ ਸਿੱਖਿਆ ਦੇਣ ਦੀ ਬਜਾਏ ਉਹਨਾਂ ਤੋਂ ਵੇਟਰ ਦਾ ਕੰਮ ਲੈ ਕੇ, ਉਹਨਾਂ ਨੂੰ ਮਜ਼ਦੂਰੀ ਦਾ ਕੰਮ ਲੈ ਕੇ ਉਹਨਾਂ ਦਾ ਲਗਾਤਾਰ ਸ਼ੋਸ਼ਣ ਕੀਤਾ ਜਾ ਰਿਹਾ। ਬੀਤੇ ਦਿਨੀ ਸ਼੍ਰੀ ਗੋਬਿੰਦਵਾਲ ਸਾਹਿਬ ਦੇ ਸਕੂਲ ਆਫ ਐਮੀਨੈਂਸ ਦੇ ਵਿੱਚ ਜਿਹੜਾ ਇਸ ਤਰ੍ਹਾਂ ਦਾ ਮਾਮਲਾ ਸਿੱਖਿਆ ਕ੍ਰਾਂਤੀ ਉਦਘਾਟਨ ਸਮਾਰੋਹ ਦੇ ਦੌਰਾਨ ਬੱਚਿਆਂ ਦੇ ਕੀਤੀ ਜਾ ਰਹੀ ਜਿਹੜੀ ਵੇਟਰ ਦੀ ਸਰਵਿਸ ਸੀ, ਉਹਨਾਂ ਦੇ ਸੰਬੰਧ ਦੇ ਵਿੱਚ ਉਹਨਾਂ ਦੇ ਸੰਬੰਧਿਤ ਪ੍ਰਿੰਸੀਪਲ ਨੂੰ ਮੁਅੱਤਲ ਕਰ ਦਿੱਤਾ ਗਿਆ। ਔਰ ਦੂਜੇ ਪਾਸੇ ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਸਰਕਾਰੀ ਆਈਟੀਆਈ ਪਠਾਨਕੋਟ ਦੇ ਵਿੱਚ ਉੱਥੋਂ ਦੇ ਪ੍ਰਿੰਸੀਪਲ ਸ਼੍ਰੀ ਸੁਭਾਸ਼ ਚੰਦਰ ਜੀ ਨੇ ਕਿਸੇ ਹੋਰ ਸੰਸਥਾ ਦੀ ਮੁਲਾਜ਼ਮ ਨੂੰ ਆਪਣੇ ਸੰਸਥਾ ਦੇ ਵਿੱਚ ਬੁਲਾ ਕੇ ਉਹਨਾਂ ਦਾ ਜਨਮ ਦਿਨ ਸੈਲੀਬ੍ਰੇਟ ਕੀਤਾ ਗਿਆ। ਬਹੁਤ ਸਾਰੇ ਜਿਹੜੇ ਸਟਾਫ ਮੈਂਬਰ ਨੇ ਉਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਔਰ ਉਸ ਪਾਰਟੀ ਦੇ ਵਿੱਚ ਜਿਹੜੀ ਇੱਕ ਨਿੱਜੀ ਪਾਰਟੀ ਸੀ, ਉਸ ਦੇ ਵਿੱਚ ਜਿਹੜਾ ਸਿੱਖਿਆਰਥੀ ਸੀਗੇ ਉਹਨਾਂ ਤੋਂ ਵੇਟਰ ਦਾ ਕੰਮ ਲਿਆ ਗਿਆ, ਉਹਨਾਂ ਤੋਂ ਮਜ਼ਦੂਰੀ ਕਰਵਾਈ ਗਈ। ਔਰ ਦਸੰਬਰ ਦਾ ਦਸੰਬਰ ਦੋ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਜਿਹੜੀ ਸ਼ਿਕਾਇਤ ਹੈ ਸੰਬੰਧਿਤ ਮਹਿਕਮੇ ਦੇ ਟੈਕਨੀਕਲ ਐਜੂਕੇਸ਼ਨ ਪੰਜਾਬ ਦੇ ਜਿਹੜੇ ਡਾਇਰੈਕਟਰ ਸਾਹਿਬਾਨ ਸੀ ਔਰ ਪ੍ਰਿੰਸੀਪਲ ਸਕੱਤਰ ਦੇ ਨਾਲ ਨਾਲ ਇਹ ਇਸ ਵਿਭਾਗ ਦੇ ਮਾਨਯੋਗ ਕੈਬਨਿਟ ਵਜ਼ੀਰ ਸ੍ਰੀ ਹਰਜੋਤ ਬੈਂਸ ਨੂੰ ਵੀ ਇਸ ਦੀ ਲਿਖਤੀ ਸ਼ਿਕਾਇਤ ਕੀਤੀ ਗਈ। ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਜਿਹੜੀ ਪੰਜ ਛੇ ਮਹੀਨੇ ਬੀਤ ਜਾਣ ਦੇ ਬਾਅਦ ਵੀ ਉਹਨਾਂ ਦੋਸ਼ੀਆਂ ਦੇ ਵਿਰੁੱਧ ਜਿਹੜੀ ਕਾਰਵਾਈ ਕੋਈ ਵੀ ਸਰਕਾਰ ਵੱਲੋਂ ਅਮਲ ਦੇ ਵਿੱਚ ਨਹੀਂ ਆਈ। ਔਰ ਮੈਂ ਸਮਝਦਾ ਕਿ ਇਹ ਦੋਹਰੀ ਨੀਤੀ ਹੈ, ਕਿਉਂਕਿ ਸ਼੍ਰੀ ਗੋਬਿੰਦਵਾਲ ਸਾਹਿਬ ਦਾ ਜਿਹੜਾ ਮਾਮਲਾ ਸੀ ਮੀਡੀਆ ਦੇ ਵਿੱਚ ਆਉਣ ਕਰਕੇ ਸਰਕਾਰ ਦੇ ਗਲੇ ਦੀ ਹੱਡੀ ਬਣ ਗਿਆ। ਸੋ ਉਹਨਾਂ ਨੂੰ ਇਹ ਜਿਹੜੀ ਉਸ ਸੰਬੰਧਿਤ ਪ੍ਰਿੰਸੀਪਲ ਦੇ ਖਿਲਾਫ ਮਜਬੂਰੀ ਵਸ ਜਿਹੜਾ ਐਕਸ਼ਨ ਲਿਆ ਲੈਣਾ ਪਿਆ। ਸੋ ਜਿੱਥੇ ਸਰਕਾਰ ਦੋਹਰੀ ਨੀਤੀ ਕਰ ਰਹੀ ਹੈ, ਕਿਉਂਕਿ ਸਕੂਲ ਐਜੂਕੇਸ਼ਨ ਔਰ ਟੈਕਨੀਕਲ ਐਜੂਕੇਸ਼ਨ ਦੇ ਜਿਹੜੇ ਮਿਨਿਸਟਰ ਹੈ ਉਹ ਸ੍ਰੀ ਹਰਜੋਤ ਬੈਂਸ ਜੀ ਇੱਕੋ ਨੇ, ਦੋਨਾਂ ਕੋਲ ਦੋਨਾਂ ਡਿਪਾਰਟਮੈਂਟਾਂ ਦੇ ਜਿਹੜਾ ਜ਼ਿੰਮੇਵਾਰੀ ਹੈ, ਜਿਹੜਾ ਚਾਰਜ ਹੈ, ਇਹਨਾਂ ਮੰਤਰੀ ਸਾਹਿਬ ਦੇ ਕੋਲ ਹੀ ਹੈ। ਤੋਂ ਅੱਜ ਤੱਕ ਜਿਹੜੀ ਉਸ ਮਾਮਲੇ ਦੇ ਵਿੱਚ ਕਾਰਵਾਈ ਅਮਲ ਦੇ ਵਿੱਚ ਨਹੀਂ ਲਿਆਂਦੀ ਗਈ। ਸੋ ਜਦੋਂ ਇਹ ਕਾਰਵਾਈ ਅਮਲ ਦੇ ਵਿੱਚ ਨਹੀਂ ਆਈ, ਉਸ ਤੋਂ ਬਾਅਦ ਜਿਹੜਾ ਇਸ ਸੰਬੰਧੀ ਜਿਹੜੇ ਰਿਮਾਈਂਡਰ ਵੀ ਭੇਜੇ ਗਏ, ਪਰ ਸਰਕਾਰ ਦੇ ਕੰਨ ਦੇ ਉੱਤੇ ਜੂੰ ਨਹੀਂ ਸਰਕੀ। ਉਹ ਸੰਬੰਧਿਤ ਪ੍ਰਿੰਸੀਪਲ ਸ੍ਰੀ ਸੁਭਾਸ਼ ਚੰਦਰ ਜੀ, ਜਿਨ੍ਹਾਂ ਨੇ ਇੱਕ ਨਿੱਜੀ ਪ੍ਰਾਈਵੇਟ ਪਾਰਟੀ ਦਾ ਆਯੋਜਨ ਕਰਕੇ ਬੱਚਿਆਂ ਤੋਂ ਜਿਹੜਾ ਗੈਰ ਕਾਨੂੰਨੀ, ਗੈਰ ਸਮਾਜਿਕ, ਗੈਰ ਪ੍ਰਸ਼ਾਸਕੀ ਕੰਮ ਲਿਆ, ਉਸ ਦੇ ਵਿਰੁੱਧ ਕੋਈ ਵੀ ਕਾਰਵਾਈ ਜਿਹੜੀ ਹੈ ਉਹ ਅਮਲ ਦੇ ਵਿੱਚ ਨਹੀਂ ਆਈ।
ਸ਼੍ਰੀ ਮੁਕਤਸਰ ਸਾਹਿਬ ਵਿੱਚ ਆਯੋਜਿਤ ਕੀਤੇ ਗਏ ਯੁੱਧ ਨਸ਼ਾ ਵਿਰੁੱਧ ਸਮਾਗਮ ਵਿੱਚ ਪੰਜਾਬ ਦੇ ਤਿੰਨ ਕੈਬਨਿਟ ਵਜ਼ੀਰ ਕ੍ਰਮਵਾਰ ਬਰਿੰਗਲ ਗੋਇਲ, ਗੁਰਮੀਤ ਸਿੰਘ ਖੁੱਡੀਆਂ ਅਤੇ ਡਾਕਟਰ ਬਲਜੀਤ ਕੌਰ ਸਮੇਤ ਪੰਜਾਬ ਵਿਧਾਨ ਸਭਾ ਦੇ ਚੀਫ ਪ੍ਰੋਫੈਸਰ ਬਲਜਿੰਦਰ ਕੌਰ ਅਤੇ ਦੋ ਵਿਧਾਇਕ ਜਗਦੀਪ ਸਿੰਘ ਕਾਕਾ ਬਰਾੜ ਅਤੇ ਹਰਦੀਪ ਸਿੰਘ ਡਿੰਪੀ ਢਿੱਲੋਂ ਪਹੁੰਚੇ ਸਨ। ਇਸ ਸਮਾਗਮ ਵਿੱਚ ਸ਼ਮੂਲੀਅਤ ਕਰਨ ਅਤੇ ਆਪੋ ਆਪਣੇ ਹਰਮਨ ਪਿਆਰੇ ਨੇਤਾਵਾਂ ਨੂੰ ਮਿਲਣ ਲਈ ਵੱਡੀ ਗਿਣਤੀ ਵਿੱਚ ਜਿੱਥੇ ਆਮ ਲੋਕ ਪਹੁੰਚੇ ਸਨ, ਉੱਥੇ ਹੀ ਭੀੜ ਦਾ ਲਾਭ ਉਠਾਉਣ ਲਈ ਜੇਬ ਕਤਰੇ ਵੀ ਪੂਰੀ ਤਰ੍ਹਾਂ ਸਰਗਰਮ ਦਿਖਾਈ ਦਿੱਤੇ। ਇਸ ਸਮਾਗਮ ਵਿੱਚ ਇੱਕ ਜੇਬ ਕਤਰੇ ਨੇ ਇੱਕ ਆੜ੍ਹਤੀਏ ਦੀ ਜੇਬ ਵਿੱਚੋਂ ਸੱਤਰ ਹਜ਼ਾਰ ਰੁਪਏ ਕੱਢ ਲਏ। ਮੌਕੇ ਤੇ ਮੌਜੂਦ ਪੁਲਿਸ ਕਰਮਚਾਰੀਆਂ ਤੇ ਆੜ੍ਹਤੀਆਂ ਦੀ ਫੁਰਤੀ ਨਾਲ ਇੱਕ ਜੇਬ ਕਤਰੇ ਨੂੰ ਮੌਕੇ ਤੇ ਫੜ ਲਿਆ ਗਿਆ, ਜਿਸ ਕੋਲੋਂ ਸੱਤਰ ਹਜ਼ਾਰ ਰੁਪਏ ਵੀ ਬਰਾਮਦ ਕਰ ਲਏ ਗਏ।
ਇਹ ਤੁਹਾਨੂੰ ਕਿੱਥੋਂ ਮਿਲੇ ਜੀ ਪੈਸੇ?
ਜਦੋਂ ਮੁੰਡੇ ਸਾਡੇ ਫੜ ਲਿਆ।
ਜੀ ਕਿੱਥੋਂ ਦੇ ਰਹਿਣ ਵਾਲੇ ਹੋ?
ਰਾਜਪਾਲ ਸਿੰਘ ਜੀ, ਪਿੰਡ ਮਹਾਰਾਜ ਵਾਲਾ ਜੀ।
ਇਹ ਕਿ ਜਿਹੜੇ ਪੈਸੇ ਲਈ ਫਿਰਦੇ ਹੋ, ਕਿੱਥੋਂ ਆਏ ਤੁਹਾਡੇ ਕੋਲ?
ਹੈ ਜੀ, ਆੜ੍ਹਤੀ ਜੀ ਮੈਂ, ਜ਼ਿਮੀਂਦਾਰ ਹੁੰਦੇ ਨੇ।
ਕੀ ਗੱਲ ਹੋਈ ਪੈਸੇ ਨਾਲ?
ਉਹ ਪੈਸੇ ਐਸੇ ਖੁੱਡੀਆਂ ਸਾਨੂੰ ਮਿਲਣ ਵਾਸਤੇ ਆਏ ਸੀਗੇ ਜੀ ਅਸੀਂ, ਤੇ ਚੋਰ ਨੇ ਮੇਰੇ ਪੈਸੇ ਕੱਢ ਲਏ ਜੀ।
ਕਿੰਨੇ ਸੀ ਪੈਸੇ?
ਸੱਤਰ ਹਜ਼ਾਰ ਰੁਪਈਆ ਜੀ।
ਚੋਰ ਫੜਿਆ ਗਿਆ?
ਫੜਿਆ ਗਿਆ ਜੀ।
ਕੀ ਕੀਤਾ ਅੱਗੇ ਉਹਦਾ?
ਉਹ ਪੁਲਿਸ ਨੇ ਫੜ ਲਿਆ ਜੀ।
ਕਿਹੋ ਜੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਵੀ ਇਹ ਸਖਤ ਕਾਰਵਾਈ ਕੀਤੀ ਜਾਵੇ ਜੀ, ਮੇਰੇ ਪੁੱਛੇ ਪਰ ਛੱਡਿਆ ਨਾ ਜਾਵੇ ਜੀ।
ਗੁਰਮੀਤ ਸਿੰਘ ਜੀ।
ਕੀ ਗੱਲ ਹੋਈ ਤੁਹਾਡੇ ਨਾਲ?
ਮੈਂ ਜੀ ਬਸ ਅਸੀਂ ਮਿਲਣ ਵਾਸਤੇ ਗਏ ਸੀਗੇ ਆਪਣੇ ਬਲਜੀਤ ਕੌਰ ਨੂੰ, ਤੇ ਅੰਦਰ ਅਸੀਂ ਮਗਰੋਂ ਪਤਾ ਹੀ ਨਹੀਂ ਲੱਗਾ ਜਦੋਂ ਬਟੂਆ ਕੱਢ ਲਿਆ ਜੀ।
ਹਾਂਜੀ, ਕੀ ਕਿਹਨੇ ਕੱਢਿਆ ਜੀ?
ਕੱਢਿਆ ਜੀ, ਉਹ ਫੜਿਆ ਗਿਆ ਮੁੰਡਾ।
ਕੀ ਕੁਛ ਸੀਗਾ ਬਟੂਏ?
ਉਹ ਬਟੂਏ 'ਚ ਆਧਾਰ ਕਾਰਡ, ਵੋਟ ਕਾਰਡ, ਪੰਚਾਇਤ ਦਾ ਕਾਰਡ।
ਕਿੱਥੋਂ ਦੇ ਰਹਿਣ ਵਾਲੇ?
ਪਿੰਡ ਸ਼ੇਰਗੜ੍ਹ ਗਿਆਨ ਸਿੰਘ ਵਾਲਾ।
ਤੇ ਕਿਹੋ ਜੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਜੀ ਹੋਣੀ ਚਾਹੀਦੀ, ਮੇਰੇ ਡਾਕੂਮੈਂਟ ਮੈਨੂੰ ਵਾਪਸ ਹੋਣੇ ਚਾਹੀਦੇ। ਮੇਰੇ ਡਾਕੂਮੈਂਟ ਹੁਣ ਬਣਾਉਣੇ ਬੜੇ ਔਖੇ ਜੀ।
ਕਿੰਨੇ ਜਾਣੇ ਸੀ ਬਾਈ ਤੁਸੀਂ ਇਸ ਕੰਮ ਵਾਲੇ?
ਵੀਰੇ ਯਾਰ, ਮੈਂ ਤਾਂ ਇਕੱਲਾ ਆਇਆ ਸੀਗਾ ਇੱਥੇ।
ਕਿੱਥੋਂ ਆਇਆ?
ਬਠਿੰਡੋਂ ਆਇਆ।
ਚੋਰੀਆਂ ਕਰਨੀ ਆਇਆ ਸੀ?
ਨਹੀਂ ਅੰਕਲ।
ਬਾਕੀ ਤੇਰੇ ਨਾਲ ਦੇ?
ਕੋਈ ਨਹੀਂ ਸੀਗਾ ਮੇਰੇ ਨਾਲ ਦਾ।
ਹੁਣ ਤੈਨੂੰ ਕਿਉਂ ਫੜਿਆ ਗਿਆ?
ਮੈਂ ਵੀਰੇ ਯਾਰ ਮਜਬੂਰੀ ਸੀਗੀ ਬੇਬੇ ਦੇ ਕਰਕੇ।
ਕੀ ਕਰ ਰਿਹਾ ਸੀ ਤੂੰ?
ਪੈਸੇ ਬਈ ਅੰਕਲ ਦੇ ਮੈਂ ਜੇਬੀ ਚੋਂ ਕੱਢ ਲਏ ਸੀਗੇ।
ਮੋਹਾਲੀ ਦੇ ਗਰਨੇਡ ਰੋਮਾਨੀਆ ਰਿਜ਼ੋਰਟ ਵਿਖੇ ਪਿੰਡ ਵਾਰਡ ਰੱਖਿਆ ਕਮੇਟੀ, ਪੰਚਾਇਤਾਂ ਤੇ ਕੌਂਸਲਰਾਂ ਦੀ ਜ਼ਿਲ੍ਹਾ ਪੱਧਰੀ ਵਿਸ਼ਾਲ ਮੀਟਿੰਗ ਦੀ ਪ੍ਰਧਾਨਗੀ ਕਰਦਿਆਂ ਸਿਹਤ ਮੰਤਰੀ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਦੋ ਪੱਖੀ ਰਣਨੀਤੀ ਤੇ ਕੰਮ ਕਰਕੇ ਨਸ਼ਿਆਂ ਵਿਰੁੱਧ ਜੰਗ ਛੇੜੀ। ਪਹਿਲੇ ਪੜਾਅ 'ਚ ਨਸ਼ਾ ਤਸਕਰਾਂ ਦੁਆਲੇ ਸਿਕੰਜਾ ਕੱਸ ਕੇ ਨਸ਼ਾ ਤਸਕਰਾਂ ਦਾ ਨੈਟਵਰਕ ਖਤਮ ਕਰਨਾ ਹੈ ਤੇ ਦੂਜੇ ਪੜਾਅ ਵਿੱਚ ਪੀੜਤਾਂ ਦਾ ਇਲਾਜ ਕਰਨਾ, ਮੁੜ ਵਸੇਬੇ ਦੌਰਾਨ ਹੁਨਰ ਸਿਖਲਾਈ ਦੇਣਾ ਤੇ ਉਹਨਾਂ ਨੂੰ ਰੋਜ਼ੀ ਰੋਟੀ ਕਮਾਉਣ ਲਈ ਸਵੈ ਨਿਰਭਰ ਬਣਾਉਣ ਲਈ ਨੌਕਰੀਆਂ, ਕਰਜ਼ੇ ਪ੍ਰਦਾਨ ਕਰਨਾ। ਉਹਨਾਂ ਕਿਹਾ ਕਿ ਪੰਜਾਬ ਪੁਲਿਸ ਨਸ਼ਾ ਤਸਕਰਾਂ ਦੀ ਗ੍ਰਿਫਤਾਰੀ ਦੇ ਨਾਲ-ਨਾਲ ਭਾਰੀ ਮਾਤਰਾ ਵਿੱਚ ਨਸ਼ੀਲੇ ਪਦਾਰਥ ਬਰਾਮਦ ਕਰਕੇ ਚੰਗਾ ਕੰਮ ਕਰ ਰਹੀ ਹੈ, ਜਦੋਂ ਕਿ ਸਿਹਤ ਅਤੇ ਪਰਿਵਾਰ ਭਲਾਈ ਵਿਭਾਗ ਦੇ ਨਸ਼ਾ ਮੁਕਤੀ ਕੇਂਦਰਾਂ ਵਿੱਚ ਬਿਸਤਰਿਆਂ ਦੀ ਸਮਰੱਥਾ ਵਧਾਉਣ ਲਈ ਕੰਮ ਕਰ ਰਿਹਾ ਹੈ। ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।